ਉਹ ਤੇਲ ਵਾਲੀ ਬਾਅਦ ਚੋਂ ਕਰ ਲਈ ਸੀ ਅਸੀਂ ਨੇ ਗੱਲ, ਕੋਈ ਗੱਲ ਨਹੀਂ, ਗਲਤੀ ਲੱਗ ਗਈ ਸਾਨੂੰ, ਬਾਅਦ ਚੋਂ ਚੈੱਕ ਕਰਾਇਆ ਸੀਗਾ ਅਸੀਂ ਨੇ।
ਨਾ ਨਾ, ਇਹਨਾਂ ਦਾ ਕੋਈ ਰੌਲਾ ਨਹੀਂ, ਬਸ ਤੇਲ ਆਪਾਂ ਬਾਅਦ ਚੈੱਕ ਕਰਾ ਲਿਆ ਜੀ, ਸਾਰਾ ਕੁਝ ਸਹੀ ਹੈ ਜੀ ਬਿਲਕੁਲ।
ਸੋ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਨਿਬੜ ਗਿਆ ਸਾਡਾ, ਕਿਸੇ ਨਾਲ ਕੋਈ ਡਿਸਪਿਊਟ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਮੇਰੇ ਬੱਚਿਆਂ ਵਰਗੇ ਨੇ। ਵੀ ਸਾਡੀ ਤਾਂ ਤੁਸੀਂ ਬਦਨਾਮੀ ਕਰ ਰਹੇ ਹੋ, ਤੁਸੀਂ ਆਪਦੀ ਫਿਰ ਬੇਇੱਜ਼ਤੀ ਕਿਉਂ ਡਰਦੇ ਹੋ?
ਉਹ ਕਿਸੇ ਤੇ ਐਲੀਗੇਸ਼ਨ ਲਾਉਣਾ ਕੋਈ ਵਧੀਆ ਗੱਲ ਨਹੀਂ। ਅੱਜ ਇਹਨਾਂ ਦਾ ਇਹ ਵਿਵਾਦ ਸੀ ਜਿਹੜਾ ਨਿਬੜ ਗਿਆ। ਇਹ ਕਹਿੰਦੇ ਵੀ ਅਸੀਂ ਤੇਲ ਜਿਹੜਾ ਸਾਡਾ ਸੀ ਉਹ ਸਹੀ ਨਿਕਲਿਆ।
ਸੋ ਦਰਸ਼ਕੋ, ਤਸਵੀਰਾਂ ਤੁਹਾਨੂੰ ਪੂਰੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ IPN ਤੋਂ, ਜਿੱਥੇ ਕਿ ਤੁਸੀਂ ਇੱਕ ਤਸਵੀਰਾਂ ਵਿੱਚ ਦੇਖ ਰਹੇ ਹੋ ਵੀ ਪੈਟਰੋਲ ਪੰਪ ਦੇ ਉੱਪਰ ਰੌਲਾ ਪਿਆ ਹੋਇਆ ਸੀ, ਕਾਫੀ ਜ਼ਿਆਦਾ ਵਿਵਾਦ ਬਣਿਆ ਤੇਲ ਵੱਧ ਘੱਟ ਪਾਉਣ ਨੂੰ ਲੈ ਕੇ। ਸੋ ਉਹਦੇ ਤੇ ਜਿਹੜੀ ਗੱਲਬਾਤ ਹੈ ਪੂਰੀ ਤੁਹਾਡੇ ਤੱਕ ਰੱਖੀ ਸੀ ਪਹਿਲਾਂ, ਤਾਂ ਜਿਹੜੀ ਪੂਰੀ ਅਸੀਂ ਜਾ ਕੇ ਰਿਪੋਰਟਿੰਗ ਕੀਤੀ। ਸੋ ਬਾਅਦ ਦੇ ਵਿੱਚ ਲੋਕ ਮੁੱਕਰ ਜਾਂਦੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਬਹੁਤ ਹੋ ਜਾਂਦੀਆਂ ਨੇ। ਸੋ ਜ਼ਰੂਰ ਮੈਂ ਜਿਹੜੇ ਦਰਸ਼ਕ ਵੀਰ ਸਾਡੇ ਦੇਖ ਰਹੇ ਨੇ ਉਹਨਾਂ ਤੱਕ ਵੀ ਮੈਂ ਇਹ ਗੱਲ ਦੱਸਣੀ ਚਾਹੁੰਦਾ, ਕਿਉਂਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਏ, ਜੇਕਰ ਤੁਸੀਂ ਸਾਨੂੰ ਫੋਨ ਕਰਕੇ ਕਿਤੇ ਬੁਲਾਉਂਦੇ ਹੋ ਤਾਂ ਜ਼ਰੂਰ ਤੁਸੀਂ ਉਹ ਚੀਜ਼ ਤੋਂ ਮੁਨਕਰ ਨਾ ਹੋਇਆ ਕਰੋ। ਜਿਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਆ ਉਹਨੂੰ ਮਤਲਬ ਰੱਖਿਆ ਕਰੋ ਸਾਹਮਣੇ ਆ ਕੇ ਵੀ ਹਾਂ, ਅਸੀਂ ਜੇ ਆਪਾਂ ਕੋਈ ਗੱਲ ਕੋਈ ਕੰਮ ਕੀਤਾ ਨਾ ਉਹਨੂੰ ਜੁਰਤ ਨਾਲ ਆਪਾਂ ਆਪਦੀ ਗੱਲ ਅੱਗੇ ਆ ਕੇ ਰੱਖੀਏ, ਰੱਖਣੀ ਚਾਹੀਦੀ ਆਪਣੀ ਗੱਲਬਾਤ। ਸੋ ਮੇਰਾ ਕਹਿਣ ਦਾ ਮਕਸਦ ਮੇਨ ਇਹੀ ਹੈ ਵੀ ਜਦੋਂ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਲੈ ਲਿਆ, ਉਹ ਫੈਸਲਾ ਜਿਹੜਾ ਇਸ ਤਰ੍ਹਾਂ ਦਾ ਲਿਆ ਹੈਗਾ ਉਹ ਲੋਕਾਂ ਦੇ ਸਾਹਮਣੇ ਆ ਕੇ ਰੱਖਣਾ ਚਾਹੀਦਾ ਹੈਗਾ। ਸੋ ਪੂਰੀ ਗੱਲਬਾਤ ਤੁਹਾਨੂੰ ਦੱਸਣ ਦਾ ਮਤਲਬ ਇਹ ਸੀਗਾ, ਜਿਹੜਾ ਪੈਟਰੋਲ ਪੰਪ ਦੇ ਉੱਪਰ ਵਿਵਾਦ ਹੋਇਆ ਉਹ ਵੀਰਾਂ ਨੇ ਆ ਕੇ ਆਪਣੀ ਮੁਆਫੀ ਮੰਗ ਕੇ ਜਿਹੜਾ ਉਸ ਚੀਜ਼ ਨੂੰ ਮਤਲਬ ਐਕਸੈਪਟ ਕੀਤਾ, ਇਸ ਕਰਕੇ ਸ਼ਾਇਦ ਮਤਲਬ ਵੀਰਾਂ ਨੇ ਮਾਫੀ ਮੰਗੀ ਹੈ ਜਾਂ ਕੋਈ ਹੋਰ ਇਸ ਦੀ ਵਜ੍ਹਾ ਹੋ ਸਕਦੀ ਹੈ, ਪਰ ਇਹਦੇ ਬਾਰੇ ਅਸੀਂ ਕਲੀਅਰ ਨਹੀਂ ਕਰਾਂਗੇ। ਪਰ ਜਿਹੜੀ ਪੂਰੀ ਰਿਪੋਰਟ ਆ ਤੁਹਾਨੂੰ ਸੁਣਾਉਣੇ ਆ, ਜੁੜਿਓ IPN ਨਾਲ।
ਵੀਰੇ।
ਅੱਛਾ ਵੀਰੇ, ਜਿਹੜਾ ਇੱਕ ਰੌਲਾ ਹੋਇਆ ਸੀ ਪੰਪ ਤੇ, ਜੇ ਆਪਾਂ ਉਹਦੀ ਗੱਲ ਕਰੀਏ, ਜਿਵੇਂ ਕਿ ਤੇਲ ਨੂੰ ਲੈ ਕੇ ਰੌਲਾ ਪੈ ਗਿਆ ਸੀਗਾ, ਕੀ ਕਹੋਗੇ ਉਹਦੇ ਬਾਰੇ ਤੁਸੀਂ, ਮਤਲਬ ਕੀ ਸੱਚ ਸੀ ਜਾਂ ਝੂਠ ਸੀ ਜਾਂ ਕੀ ਹੋਇਆ?
ਹਾਂਜੀ ਵੀਰੇ। ਹਾਂਜੀ ਵੀਰੇ। ਨਾ ਵੀਰੇ, ਆਪਾਂ ਤੇਲ ਚੈੱਕ ਕਰਾ ਲਿਆ ਸੀ ਵੀ ਤੇਲ ਸਹੀ ਸੀ, ਵੀ ਗਲਤੀ ਆਪਣੀ ਆ।
ਠੀਕ ਹੈ।
ਹਾਂ ਸੱਜਣ ਦਾ ਜੀ, ਹਾਂ ਗਲਤੀ ਆਪਣੀ ਹੈ, ਗਲਤੀ ਮੰਨਦੇ ਆ ਆਪਾਂ ਵੀ ਤੇਲ ਕਲੀਅਰ ਹੈ, ਪੰਪ ਸਹੀ ਹੈ, ਆਪਾਂ ਗਲਤ ਆ।
ਠੀਕ ਹੈ।
ਜਿਹੜੇ ਪੈਟਰੋਲ ਪੰਪ ਆ ਜਾਂਦਾ ਕੋਈ ਨੁਕਸਾਨ ਨਹੀਂ ਹੈ ਕੋਈ।
ਹਾਂਜੀ।
ਇਹਨਾਂ ਦਾ ਕੋਈ ਗੱਲ
ਨਾ ਨਾ, ਇਹਨਾਂ ਦਾ ਕੋਈ ਰੌਲਾ ਨਹੀਂ, ਬਸ ਤੇਲ ਆਪਾਂ ਬਾਅਦ ਚੈੱਕ ਕਰਾ ਲਿਆ ਜੀ, ਸਾਰਾ ਕੁਝ ਸਹੀ ਹੈ ਜੀ ਬਿਲਕੁਲ, ਆਪਾਂ ਗਲਤ ਆ।
ਸਹੀ ਨਿਕਲਿਆ।
ਹਾਂ, ਪੰਪ ਸਹੀ, ਤੇਲ ਸਹੀ।
ਬਾਈ ਜੀ, ਕੀ ਗੱਲ ਹੈ, ਤੁਹਾਡਾ ਪੰਪ ਤੇ ਰੌਲਾ ਪਿਆ ਸੀਗਾ ਨਾ, ਤੁਹਾਡਾ ਤੇਲ ਦਾ ਕੀ ਮਸਲਾ ਸੀਗਾ ਉਹ?
ਹਾਂ। ਉਹ ਤੇਲ ਵਾਲੀ ਬਾਅਦ ਚੋਂ ਕਰ ਲਈ ਸੀ ਅਸੀਂ ਨੇ ਗੱਲ, ਕੋਈ ਗੱਲ ਨਹੀਂ, ਗਲਤੀ ਲੱਗ ਗਈ ਸਾਨੂੰ, ਬਾਅਦ ਚੋਂ ਚੈੱਕ ਕਰਾਇਆ ਸੀਗਾ ਅਸੀਂ ਨੇ।
ਨਹੀਂ, ਤੁਸੀਂ ਜਦੋਂ ਮਤਲਬ ਹੁਣ ਤੁਹਾਡਾ ਰੌਲਾ ਨਿਬੜ ਗਿਆ ਤੇਲ ਵਾਲਾ?
ਹਾਂ, ਨਿਬੜ ਗਿਆ ਜੀ।
ਨਿਬੜ ਗਿਆ। ਨਾ ਤੇਲ ਤੁਹਾਨੂੰ ਵੱਧ ਘੱਟ ਪਾਇਆ ਸੀ ਜਾਂ ਨਹੀਂ ਪਾਇਆ ਸੀਗਾ?
ਹਾਂਜੀ। ਦੇਖੋ, ਬਾਅਦ ਚੋਂ ਚੈੱਕ ਕਰਾਇਆ ਜੀ, ਕਿਵੇਂ ਮਰਜ਼ੀ ਵਾਲਾ, ਕੋਈ ਨਹੀਂ, ਅਸੀਂ ਗਲਤੀ ਮੰਨ ਲਈ ਪੰਚਾਇਤ ਦੇ ਸਾਹਮਣੇ ਉਹ ਮੁੰਡਿਆਂ ਦਾ, ਉਹਨਾਂ ਬੰਦੇ ਦੀ ਮੈਂ ਗਲਤੀ ਮੰਨ ਲਈ ਜਿਹੜੇ ਮੁੰਡੇ ਬੋਲੇ ਸੀਗੇ ਜੀ।
ਠੀਕ ਹੈ।
ਹਾਂਜੀ, ਕੋਈ ਨਹੀਂ, ਮੈਂ ਗਲਤੀ ਮੰਨਦਾ ਉਹ ਮੁੰਡਿਆਂ ਵੱਲੋਂ, ਜਿਹੜੇ ਮੁੰਡੇ ਬੋਲੇ ਸੀ ਆਪਣੇ ਨਾਲ ਸੱਜਣ ਸੀਗੇ ਜਿਹੜੇ ਆਪਣੇ, ਉਹਨਾਂ ਦੇ ਬੰਦੇ ਦੀ ਮੈਂ ਗਲਤੀ ਮੰਨਦਾ, ਕੋਈ ਗੱਲ ਨਹੀਂ, ਆਪਣਾ ਭਾਈ ਹੈ।
ਨਹੀਂ, ਤੇਲ ਤਾਂ ਤੁਸੀਂ ਪਵਾਇਆ ਨਾ?
ਹਾਂਜੀ।
ਤੇਲ ਤੁਸੀਂ ਪਵਾਇਆ ਹੈ, ਘੱਟ ਤੁਹਾਨੂੰ ਪਾਇਆ ਹੈ, ਤੁਸੀਂ ਉਹਨਾਂ ਦੇ ਬੰਦੇ ਦੀ ਮਾਫੀ ਕਦੋਂ ਮੰਗ ਰਹੇ ਹੋ?
ਹਾਂਜੀ। ਹਾਂਜੀ।
ਤੁਸੀਂ ਆਪਣੀ ਗੱਲ ਕਰੋ।
ਮਾਫੀ ਫਿਰ ਦੁਕਾਨ ਬੰਦ ਕਰਾਈ ਹੈ ਵੀਰ ਜੀ ਨਾ ਇਹਨਾਂ ਦੀ, ਠੀਕ ਹੈ ਨਾ? ਇਹਨਾਂ ਦੀ ਮੈਂ ਗਲਤੀ ਆ ਭਾਈ ਸੀ ਆਪਣਾ, ਉਹਨੇ ਦੇਖਿਆ ਹੋਣਾ ਦੂਜੀ ਵੀਡੀਓ ਦੇ ਵਿੱਚ ਇਹ ਬੋਲਿਆ ਹੋਣਾ, ਇਹਦੇ ਬੰਦੇ ਦੀ ਗਲਤੀ ਮੈਂ ਮੰਨਦਾ, ਠੀਕ ਹੈ ਜੀ।
ਵੀ ਦੁਕਾਨ ਬੰਦ ਕਰਾਉਣ ਕਰਕੇ ਮੰਗਾ ਰਹੇ ਹੋ?
ਹਾਂਜੀ,
ਵੀ ਦੁਕਾਨ ਬੰਦ ਹੋ ਰਹੀ ਹੈ ਤਾਂ ਮਾਫੀ ਮੰਗ ਰਹੇ ਹੋ?
ਹਾਂ, ਤਾਂ ਮਾਫੀ ਮੰਗ ਰਹੇ ਜੀ।
ਤੇ ਜਿਹੜਾ ਤੇਲ ਸਹੀ ਪਾਇਆ ਸੀ ਯਾਰ?
ਤੇਲ ਸਹੀ ਦੀ ਹੋਊਗੀ ਗੱਲਬਾਤ ਜੀ, ਕੋਈ ਉਹ ਚੈੱਕ ਕਰਾ ਲੈ।
ਨਹੀਂ, ਤੇਲ ਸਹੀ ਸੀ ਹੈਗਾ ਸੀ ਜਾਂ ਨਹੀਂ?
ਹਾਂ, ਤੇਲ ਸਹੀ ਦੀ, ਕੋਈ ਗੱਲ ਨਹੀਂ।
ਸਹੀ ਸੀਗਾ ਤੇਲ?
ਹਾਂ ਜੀ।
ਠੀਕ ਹੈ। ਸਰਪੰਚ ਸਾਹਿਬ, ਕੀ ਕਹੋਗੇ ਜਿਹੜਾ ਤੇਲ ਨੂੰ ਲੈ ਕੇ ਵਿਵਾਦ ਹੋਇਆ ਸੀ ਪੰਪ ਤੇ ਵੀ ਤੇਲ ਘੱਟ ਪਾਇਆ ਜਾ ਰਿਹਾ ਹੈਗਾ, ਕੀ ਹੁਣ ਗੱਲਬਾਤ ਸਾਹਮਣੇ ਆਈ ਹੈ?
ਇਹ ਮਸਲਾ ਮੇਰੇ ਲਵੇ 3 ਦਿਨ ਪਹਿਲਾਂ ਆ ਗਿਆ ਸੀ ਵੀ ਸਾਡੇ ਇਹਨਾਂ ਦਾ ਹੱਥ ਹੈ ਵੀ ਠੇਕਾ ਪੰਪ ਵਾਲਿਆਂ ਦਾ, ਪ੍ਰਧਾਨ ਜੀ ਦੇ ਭਤੀਜਿਆਂ ਦਾ, ਵੀ ਸਾਡਾ ਹੱਥ ਬੰਦ ਕਰਤਾ।
ਹਾਂਜੀ। ਹੂੰ
ਉਹ ਜਦੋਂ ਮੈਂ ਇਹਨਾਂ ਤੋਂ ਗੱਲ ਪਤਾ ਕਰੀ ਵੀ ਗੱਲ ਕੀ ਹੈ, ਇਹ ਕਹਿੰਦੇ ਵੀ ਸਾਡਾ ਕੋਈ ਰਿਸ਼ਤੇਦਾਰ ਸੀ ਵੀ ਉਹ ਤੇਲ ਪਵਾਉਣ ਗਿਆ ਸੀ, ਵੀ ਤੇਲ ਉਹਦੇ ਇਹਨਾਂ ਨੇ ਇਹ ਕਿਹਾ ਮੌਕੇ ਤੇ ਵੀ ਘੱਟ ਪਾਇਆ।
ਹੂੰ ਹੂੰ ਹੂੰ
ਜਦੋਂ ਕਿ ਹੁਣ ਜਦੋਂ ਗੱਲਾਂ ਕਰਦੇ ਗੱਲ ਸਾਹਮਣੇ ਆਈ ਵੀ ਤੇਲ ਸਹੀ ਸੀ।
ਹੂੰ
ਜਾਂ ਤਾਂ ਇਹਨਾਂ ਦੀ ਇਹ ਗੱਲ ਬਣਦੀ ਸੀ ਪੰਪ ਦੀ ਮੁਫਤ 'ਚ ਕਿਸੇ ਦੀ ਬਦਨਾਮੀ ਕਰਨੀ ਗਲਤ ਆ, ਮੈਂ ਗਲਤ ਹੋ ਸਕਦਾ ਕਿਸੇ ਟਾਈਮ, ਪਰ ਉਹਦਾ ਕੋਈ ਪੁਖਤਾ ਸਬੂਤ ਹੋਵੇ। ਕੱਲ੍ਹ ਨੂੰ ਕੋਈ ਅੱਗੇ ਤੋਂ ਵੀ ਜੇ ਕੋਈ ਪੰਪ ਤੇ ਇਹ ਗੱਲ ਕਰਦਾ ਵੀ ਆਇਆ, ਉਹਦਾ ਪੁਖਤਾ ਸਬੂਤ ਹੋਵੇ। ਪ੍ਰਧਾਨ ਜੀ ਖੜੇ ਨੇ, ਪੰਪ ਦੇ ਮਾਲਕ ਨੇ, ਉਹਦੀ ਟੈਂਕੀ ਸਾਹਮਣੇ ਖਾਲੀ ਕਰਾ ਕੇ ਮੋਟਰਸਾਈਕਲ ਦੀ ਸਾਹਮਣੇ ਉਹ 'ਚ ਤੇਲ ਪਾ ਕੇ ਲੀਟਰ ਪਾਓ, 2 ਲੀਟਰ ਪਾਓ, ਉਦੋਂ ਬਾਅਦ ਪੰਪ ਤੇ ਤੇਲ ਪਵਾ ਲਓ ਚੋਰੀਓਂ।
ਹੂੰ
ਘੰਟਾ ਖੜ ਜਾਓ, ਪ੍ਰਧਾਨ ਜੀ ਆਪਦਾ ਬੰਦਾ ਦੇ ਦੇਣਗੇ, ਮੋਟਰਸਾਈਕਲ ਤੇ ਖੜਾ ਰਹੂਗਾ, ਕੋਈ ਤੀਜਾ ਬੰਦਾ ਦੇ ਦਾਂਗੇ। ਉਦੋਂ ਬਾਅਦ ਪੰਪ ਤੇ ਘੱਟ ਤੇਲ ਪੈਂਦਾ, ਪ੍ਰਧਾਨ ਜੀ ਜ਼ਿੰਮੇਵਾਰ ਨੇ ਆਪਦੇ ਮੁਲਾਜ਼ਮਾਂ ਦੇ। ਉਹ ਕਿਸੇ ਤੇ ਐਲੀਗੇਸ਼ਨ ਲਾਉਣਾ ਕੋਈ ਵਧੀਆ ਗੱਲ ਨਹੀਂ। ਅੱਜ ਇਹਨਾਂ ਦਾ ਇਹ ਵਿਵਾਦ ਜਿਹੜਾ ਨਿਬੜ ਗਿਆ। ਇਹ ਕਹਿੰਦੇ ਵੀ ਅਸੀਂ ਤੇਲ ਜਿਹੜਾ ਸਾਡਾ ਸੀ ਉਹ ਸਹੀ ਨਿਕਲਿਆ, ਵੀ ਇਹ ਸਾਥੋਂ ਗਲਤੀ ਹੋਈ ਹੈ, ਗਲਤੀ ਇਹਨਾਂ ਨੇ ਮੰਨ ਲਈ,
ਠੀਕ ਹੈ। ਮਤਲਬ ਕਹਿਣ ਤੋਂ ਭਾਵ ਜਿਹੜੇ ਇਲਜ਼ਾਮ ਲਾਏ ਸੀ ਕਿ ਉਹ ਗਲਤ ਸਾਬਤ।
ਉਹ ਬੇਬੁਨਿਆਦ ਸਾਬਤ ਹੋਏ ਨੇ।
ਠੀਕ ਹੈ ਜੀ। ਪ੍ਰਧਾਨ ਜੀ, ਕੀ ਕਹੋਗੇ ਜਿਵੇਂ ਕਿ ਪੰਪ ਤੇ ਤੇਲ ਨੂੰ ਲੈ ਕੇ ਰੌਲਾ ਪੈ ਗਿਆ ਸੀਗਾ, ਤੁਸੀਂ ਵੀ ਪਰ ਉਦੋਂ ਕਿਹਾ ਵੀ ਨਹੀਂ ਵੀ ਸਾਡਾ ਤੇਲ ਸਹੀ ਹੈਗਾ, ਪਰ ਅੱਜ ਵੀ ਉਹ ਗੱਲ ਸਾਹਮਣੇ ਆ ਗਈ, ਕੀ ਕਹੋਗੇ?
ਮੇਰੇ ਬੱਚਿਆਂ ਵਰਗੇ ਨੇ ਜੀ, ਮੈਂ ਪਹਿਲਾਂ ਵੀ ਇਹੀ ਕਿਹਾਗਾ ਵੀ ਜਿਹੜਾ ਤੇਲ ਸੀਗਾ, ਜਦੋਂ ਇਹਨੇ ਕਿਹਾ ਵੀ ਜ਼ੀਰੋ ਦਿਖਾ ਕੇ ਪਾਇਆ, ਅਸੀਂ ਨਾਪ ਕੇ ਵੀ ਦਿਖਾਤਾ, ਦੂਜੀ ਅੰਦਰ ਮੀਟਰ ਜਿਹੜਾ ਲੱਗਿਆ ਹੋਇਆ, ਅੰਦਰ ਕੰਪਿਊਟਰ ਲੱਗਾ, ਉਹ 'ਚ ਵੀ ਦਿਖਾਤਾ।
ਹੂੰ
ਤਿੰਨ ਸਾਡੇ ਪ੍ਰੂਫ ਸੀਗੇ। ਇਹ ਬੱਚਾ ਹੀ ਮੈਂ ਸਮਝੂਗਾ, ਮੇਰੇ ਬੱਚਿਆਂ ਵਰਗਾ, ਇਹ ਕਹਿ ਰਿਹਾ ਵੀ ਤੇਲ ਪਿਆ ਹੀ ਨਹੀਂ।
ਹੂੰ
ਕੋਈ ਸਬੂਤ ਤਾਂ ਹੋਵੇ ਨਾ ਸਾਨੂੰ ਝੂਠਾ ਕਰਨ ਲਈ। ਅਸੀਂ ਵੀ ਸਾਡੇ ਮੁਲਾਜ਼ਮਾਂ ਨੂੰ ਕਹਿੰਦੇ ਹੋਈਏ।
ਠੀਕ ਹੈ।
ਪਰਚੀ ਕੱਢ ਕੇ ਦਿੱਤੀ ਉੱਥੋਂ 150 ਦੀ, 150 ਰੁਪਏ 4 ਪੈਸਿਆਂ ਦਾ ਤੇਲ ਪਿਆ ਸੀ। ਫਿਰ ਇਹਨੂੰ ਤੇਲ ਨਾਪ ਕੇ ਦਿਖਾਤਾ। ਜੇ ਹਾਂ 2 ਲੀਟਰ ਤੋਂ ਉੱਤੇ ਬਿਸਲੇਰੀ 'ਚ 1 ਲੀਟਰ 'ਚ 1 ਲੀਟਰ ਪੈਂਦਾ, ਬਿਸਲੇਰੀ ਵਾਲੀ 1 ਲੀਟਰ ਵਾਲੀ ਬੋਤਲ 1 ਲੀਟਰ, 2 ਲੀਟਰ ਕੱਢਣ ਤੋਂ ਬਾਅਦ ਤੁਸੀਂ ਵੀ ਇੱਥੇ ਸੀਗੇ, ਛਲਕ ਰਿਹਾ ਸੀ ਨਾ ਵਿੱਚ ਮੋਟਰਸਾਈਕਲ ਦੇ,
ਹੂੰ ਹੂੰ ਹੂੰ
ਉਹ ਤੇਲ 2 ਲੀਟਰ ਕੱਢਣ ਤੋਂ ਬਾਅਦ ਵੀ ਛਲਕ ਰਿਹਾ, ਇਹਦਾ ਮਤਲਬ 1.5 ਲੀਟਰ ਪਿਆ ਸੀਗਾ।
ਹੂੰ
ਜਿਹਦੇ 2-2.5 ਲੀਟਰ ਤੇਲ ਹੈ, ਮੇਰਾ ਦਿਲ ਕਹਿੰਦਾ ਮੇਰੇ ਬੱਚਿਆਂ ਵਰਗੀ ਨੇ ਵੀ ਤੇਲ ਨਹੀਂ ਪਊਗਾ ਅਗਲੇ ਨੂੰ, ਇੰਨੇ ਕਿੱਥੇ 2-2.5 ਲੀਟਰ ਤੇਲ ਵਾਲਾ ਨਹੀਂ ਪਊਗਾ। ਚਲੋ ਕੋਈ ਗੱਲ ਨਹੀਂ, ਹੁਣ ਸਾਡਾ ਨਿਬੜ ਗਿਆ। ਸਰਪੰਚ ਸਾਹਿਬ ਆ ਗਏ, ਮੌਜੀ ਜੀ ਬੰਦੇ, ਹੋਰ ਮੈਂਬਰ ਸਾਹਿਬਾਨ ਵੀ ਨੇ, ਵੀ ਆਪਣਾ ਕੋਈ ਇਹਨਾਂ ਨਾਲ ਜਾਤੀ ਰੰਜਿਸ਼ ਨਹੀਂ ਸੀ, ਨਾ ਕੋਈ ਜਾਇਦਾਦ ਦਾ ਮਸਲਾ ਸੀ, ਨਾ ਕੋਈ ਹੋਰ ਸੀ।
ਹੂੰ
ਸੋ ਬਹਿ ਕੇ ਆਪਣਾ ਨਿਬੜ ਗਿਆ। ਇਹਨਾਂ ਨੇ ਸੌਰੀ ਫੀਲ ਕੀਤਾ, ਇਹਨਾਂ ਨੂੰ ਸਾਡੇ ਮਨ ਨੂੰ ਵੀ ਸੱਟ ਵੱਜੀ, ਇਹਨਾਂ ਨੂੰ ਮੇਰਾ ਦਿਲ ਕਹਿੰਦਾ ਵੀ ਆਉਣ ਵਾਲੇ ਟਾਈਮ ਸੋਚਣਗੇ ਵੀ ਆਪਾਂ ਗਲਤ ਕੀਤਾ ਸੀ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਇਹੀ ਹੈ ਸਾਰੇ ਬੰਦਿਆਂ ਨੂੰ, ਤੁਹਾਡੇ ਪਿੱਛੇ ਨਹੀਂ ਕਹਿ ਰਿਹਾ, ਮੇਰੇ ਕਿਸੇ ਨੂੰ ਲਾ ਕੇ ਨਹੀਂ ਕਹਿ ਰਿਹਾ, ਵੀ ਸਾਡੇ ਪੰਪ ਵਾਲੇ ਨਾ ਇਸ ਗੱਲ ਤੇ ਬਲੈਕਮੇਲ ਹੋ ਜਾਂਦੇ। ਉਹ ਕਹਿੰਦੇ ਨਿਬੇੜੋ ਯਾਰ, ਤੇਲ ਪਾ ਦਿਓ। ਅਸੀਂ ਉਹਨਾਂ 'ਚ ਹੈ ਨਹੀਂ, ਜੇ ਝੂਠ ਹੋਊਗਾ ਮੈਂ ਕਹਿੰਦਾ ਜਿਹੜੀ ਮਰਜ਼ੀ ਸਜ਼ਾ ਲਾਵੇ। ਪਿੱਛੇ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਖੜਿਆ, ਮੈਂ ਉਹਨਾਂ ਨੂੰ ਕਿਹਾ ਸੀ 250 ਬੰਦਾ ਬੈਠਾ ਸੀ, 4 ਕਿਸਾਨ ਯੂਨੀਅਨਾਂ, ਵੀ ਤੁਸੀਂ ਟੈਂਕੀ ਖੁਲਾ ਲਓ, ਮੈਂ 5 ਲੱਖ ਰੁਪਇਆ ਦਊਂਗਾ ਜੇ ਤੇਲ ਨਾ ਨਿਕਲੇ। ਨਹੀਂ, ਕਹਿੰਦੇ ਐਂ ਨਿਬੇੜੋ। ਜੇ ਉਹ ਸੱਚੇ ਹੁੰਦੇ ਕੀ ਟੈਂਕੀ ਖੁਲਾਉਂਦੇ ਨਾ ਜੀ?
ਹੂੰ
ਜਿਹੜੀ ਹਰੇਕ ਬੰਦਾ ਸਾਨੂੰ ਉਹੀ ਗੱਲ ਆ ਕੇ ਕਹਿ ਦਿੰਦਾ। ਇਹਦੀ ਵਜ੍ਹਾ ਵੀ ਇਹੀ ਬਣੀ ਇਹਨਾਂ ਨੂੰ ਬੁਲਾ ਕੇ ਦੁਬਾਰੇ ਪਾਉਣ ਦੀ।
ਵੀ ਸਾਡੀ ਤਾਂ ਤੁਸੀਂ ਬਦਨਾਮੀ ਕਰ ਰਹੇ ਹੋ, ਤੁਸੀਂ ਆਪਦੀ ਫਿਰ ਬੇਇੱਜ਼ਤੀ ਕਿਉਂ ਡਰਦੇ ਹੋਗੇ? ਸੋ ਮੇਰੀ ਹੱਥ ਬੰਨ ਕੇ ਇਹੀ ਬੇਨਤੀ ਹੈ, ਨਿਬੜ ਗਿਆ ਸਾਡਾ, ਕਿਸੇ ਨਾਲ ਕੋਈ ਡਿਸਪਿਊਟ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਮੇਰੇ ਬੱਚਿਆਂ ਵਰਗੇ ਨੇ। ਇੰਨੀ ਉਹ ਗੱਲ ਕਹਿਣਾ, ਪੰਪਾਂ ਨੂੰ ਵੀ ਕਹਿਣਾ ਵੀ ਤੁਸੀਂ ਬਲੈਕਮੇਲ ਨਾ ਹੋਇਆ ਕਰੋ। ਜਦੋਂ ਘੱਟ ਤੁਸੀਂ ਸਹੀ ਹੋ, ਹਾਂ ਜੇ ਗਲਤੀ ਤੁਹਾਡੇ ਮੁਲਾਜ਼ਮ ਨੇ ਕੀਤੀ ਹੈ, ਭੁਗਤੋ, ਫਿਰ ਉਹਦੀ ਸਜ਼ਾ ਲਾਓ, ਉਹਨਾਂ ਨੂੰ ਲਾਓ, ਚਾਹੇ ਨੌਕਰ ਨੂੰ ਲਾਓ, ਚਾਹੇ ਆਪ ਭੁਗਤੋ। ਸੋ ਮੇਰੀ ਹੱਥ ਬੰਨ ਕੇ ਇਹੀ ਬੇਨਤੀ ਹੈ ਸਾਰਿਆਂ ਨੂੰ, ਦੇਖੋ ਇਹ ਸਾਧਨ ਇਹੋ ਜਿਹੇ ਹੋ ਗਏ, ਤੇਲ ਮਹਿੰਗੇ ਨੇ, ਵੀ ਆਪਦੀ ਗੌਰ ਨਾਲ ਪਾਓ।
ਠੀਕ ਹੈ, ਠੀਕ ਹੈ।
ਸਤਿ।